ਸ਼੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਹੋਏ ਇੱਕ ਪਿੰਡ ਵਿੱਚ ਜਾ ਪਹੁੰਚੇ ਗੁਰੂ ਜੀ ਉੱਥੇ ਇੱਕ ਦਰਗਤ ਹੇਠਾਂ ਬੈਠ ਗਏ ਉੱਥੂ ਦੇ ਲੋਕ ਸੰਤ ਸਮਝ ਕੇ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ ਹਿਰਦੇ ਵਿੱਚ ਪ੍ਰੇਮ ਰੱਖਦੇ ਹੋਏ ਉਹਨਾਂ ਨੇ ਗੁਰੂ ਜੀ ਅੱਗੇ ਸੀਸ ਨਿਵਾਇਆ ਉੱਥੂ ਦੇ ਲੋਕਾਂ ਨੇ ਕਈ ਦਿਨ ਤੱਕ ਗੁਰੂ ਨਾਨਕ ਦੇਵ ਜੀ ਦੇ ਬਚਨ ਸੁਨੇ ਅਤੇ ਗੁਰੂ ਜੀ ਦੀ ਸੇਵਾ ਕੀਤੀ ਜਿਸ ਵੇਲੇ ਕਿੰਨੇ ਹੀ ਦਿਨ ਲੰਘ ਗਏ ਤਾਂ ਇੱਕ ਦਿਨ ਸਾਰੇ ਨਗਰ ਵਾਸੀਆਂ ਨੇ ਆਪਣੀ ਜਾਨ ਲਈ ਤਿਆਰੀ ਕਰ ਲਈ ਅਤੇ ਆਪਣੇ ਘਰਾਂ ਦਾ ਸਮਾਨ ਸੰਭਾਲ ਲਿਆ। ਉਹਨਾਂ ਨੂੰ ਇਦਾਂ ਕਰਦੇ ਵੇਖ ਕੇ ਗੁਰੂ ਜੀ ਨੇ ਬਚਨ ਉਚਾਰੇ ਕਿ ਤੁਸੀਂ ਗੱਡੀਆਂ ਵਿੱਚ ਸਮਾਨ ਲੱਦਿਆ ਹੋਇਆ ਹੈ। ਪਿੰਡ ਛੱਡ ਕੇ ਕਿੱਧਰ ਜਾ ਰਹੇ ਹੋ? ਜਿਹੜੇ ਦੁੱਖ ਕਰਕੇ ਤੁਸੀਂ ਆਪਣਾ ਘਰ ਉਜਾੜ ਦਿੱਤਾ ਹੈ ਅਤੇ ਸਾਰੇ ਪਰਿਵਾਰ ਸਮੇਤ ਹੋਰ ਥਾਂ ਉੱਤੇ ਜਾ ਰਹੇ ਹੋ ਕਿ ਤੁਹਾਨੂੰ ਕਿਸੇ ਰਾਜੇ ਦਾ ਡਰ ਹੈ? ਗੁਰੂ ਨਾਨਕ ਦੇਵ ਜੀ ਦੀ ਗੱਲ ਸੁਣ ਕੇ ਪਿੰਡ ਦੇ ਲੋਕੀ ਦੋਵੇਂ ਹੱਥ ਜੋੜ ਕੇ ਆਪਣੀ ਦੁੱਖ ਭਰੀ ਗੱਲ ਗੁਰੂ ਜੀ ਅੱਗੇ ਬਿਆਨ ਕਰਨ ਲੱਗੇ ਪਿੰਡ ਦੇ ਸਾਰੇ ਲੋਕ ਕਹਿਣ ਲੱਗੇ ਹੇ ਗੁਰੂ ਜੀ ਇਸ ਪਿੰਡ ਵਿੱਚ 6 ਮਹੀਨੇ ਬਾਅਦ ਅਚਾਨਕ ਹੀ ਅੱਗ ਲੱਗ ਜਾਂਦੀ ਹੈ ਇਸੇ ਮੁਸੀਬਤ ਕਾਰਨ ਅਸੀਂ ਕਿਸੇ ਹੋਰ ਥਾਂ ਚਲੇ ਜਾਂਦੇ ਹਾਂ ਤੇ ਮੁੜ ਕੇ ਫੇਰ ਆਪਣੇ ਘਰੀ ਆ ਜਾਂਦੇ ਹਾਂ 6ਵੇਂ ਮਹੀਨੇ ਇੱਕ ਦਿਨ ਅੱਗ ਨਾਲ ਕੋਈ ਸਾਡੇ ਘਰ ਸਾੜ ਦਿੰਦਾ ਹੈ ਅਸੀਂ ਡਰ ਕਰਨ ਭੱਜ ਕੇ ਕੁਝ ਦਿਨਾਂ ਲਈ ਇਹ ਘਰ ਛੱਡ ਕੇ ਕਿਸੇ ਹੋਰ ਪਿੰਡ ਜਾ ਵਸਦੇ ਹਾਂ ਜੇਕਰ ਤੁਸੀਂ ਵੀ ਸਾਡੇ ਨਾਲ ਚੱਲੋ ਤਾਂ ਚੰਗਾ ਹੈ ਅਸੀਂ ਹਰ ਪ੍ਰਕਾਰ ਨਾਲ ਤੁਹਾਡੇ ਚਰਨਾਂ ਦੀ ਸੇਵਾ ਕਰਦੇ ਰਹਾਂਗੇ ਤੁਸੀਂ ਸੰਤ ਸਰੂਪ ਹੋ ਫਿਰ ਵੀ ਜਿਵੇਂ ਤੁਹਾਡੀ ਇੱਛਾ ਹੋਵੇ ਤੁਸੀਂ ਕਰੋ ਦਇਆ ਕਰਨ ਵਾਲੇ ਗੁਰੂ ਜੀ ਨੇ ਬਚਨ ਕੀਤਾ ਤੁਸੀਂ ਗੁਰੂ ਦੀ ਸਿੱਖੀ ਧਾਰਨ ਕਰ ਲਵੋ ਫਿਰ ਤੁਹਾਡੇ ਘਰ ਨਹੀਂ ਸੜਨਗੇ ਸਤਨਾਮ ਦਾ ਸਿਮਰਨ ਕਰੋ ਆਪਣੇ ਹਿਰਦੇ ਵਿੱਚੋਂ ਡਰ ਨੂੰ ਕੱਢ ਦਿਓ ਆਪਣੇ ਟਿਕਾਣੇ ਤੇ ਆਰਾਮ ਨਾਲ ਵਸੋ ਹੁਣ ਅੱਗੇ ਤੋਂ ਅੱਗ ਨਹੀਂ ਲੱਗੇਗੀ ਪਿੰਡ ਵਿੱਚ ਇੱਕ ਧਰਮਸ਼ਾਲਾ ਦਾ ਨਿਰਮਾਣ ਕਰੋ ਲੋੜਵੰਦਾਂ ਅਤੇ ਸੰਤਾਂ ਦੀ ਸੇਵਾ ਕਰੋ ਇਹ ਸੁਣ ਕੇ ਉਹਨਾਂ ਨੂੰ ਹਿਰਦੇ ਵਿੱਚ ਬਹੁਤ ਹੀ ਪ੍ਰਸ਼ੰਸਾ ਹੋਈ ਤੇ ਉਹਨਾਂ ਨੇ ਤੁਰੰਤ ਸਿੱਖੀ ਧਾਰਨ ਕਰ ਲਈ ਉਹ ਘਰ ਛੱਡ ਕੇ ਦੂਜੇ ਪਿੰਡ ਨਾ ਗਏ ਗੁਰੂ ਜੀ ਦਾ ਬਚਨ ਮੰਨ ਕੇ ਆਪਣੇ ਘਰਾਂ ਵਿੱਚ ਹੀ ਰਹਿੰਦੇ ਰਹੇ ਸਾਰੀ ਸਮੱਗਰੀ ਅੱਗ ਤੋਂ ਡਰ ਕੇ ਸੰਭਾਲ ਲਈ ਅਤੇ ਗੁਰੂ ਜੀ ਕੋਲ ਲੈ ਕੇ ਆ ਗਏ ਕਿਉਂਕਿ ਉਹਨਾਂ ਦੇ ਮਨ ਵਿੱਚ ਅੱਗ ਦਾ ਖਤਰਾ ਸੀ ਸਾਰੇ ਆਦਮੀ ਔਰਤ ਗੁਰੂ ਜੀ ਕੋਲ ਬੈਠ ਗਏ ਉਸ ਵੇਲੇ ਇੱਕ ਭਿਆਨਕ ਰੂਪ ਵਾਲਾ ਰਕਸ਼ ਆਉਂਦਾ ਹੋਇਆ ਉਹਨਾਂ ਆਦਮੀਆਂ ਔਰਤਾਂ ਨੇ ਵੇਖਿਆ ਉਹ দানਵ ਦੇ ਪੈਰ ਪਤਾਲ ਵਿੱਚ ਤੇ ਸਰ ਆਕਾਸ਼ ਵਿੱਚ ਸੀ ਉਸ ਦੀ ਲਾਲ ਰੰਗ ਦੀ ਭਿਆਨਕ ਵੱਡੀ ਦਾੜੀ ਸੀ ਜਦ ਉਸ দানਵ ਨੇ ਪਿੰਡ ਦੇ ਲੋਕ ਬੈਠੇ ਵੇਖੇ ਤਾਂ ਉਹ ਬਹੁਤ ਕ੍ਰੋਧਿਤ ਹੋਣ ਕਰਕੇ ਅੱਖਾਂ ਤੋਂ ਅੱਗ ਭਰਾਉਣ ਲੱਗਾ ਤੇ ਬੋਲਿਆ ਕਿ ਇਸ ਥਾਂ ਤੇ ਇਹਨਾਂ ਨੇ ਮੇਰਾ ਦਰ ਤਿਆਗ ਦਿੱਤਾ ਹੈ ਹੁਣ ਮੈਂ ਇਹਨਾਂ ਨੂੰ ਨਹੀਂ ਛੱਡਾਂਗਾ ਸਭ ਨੂੰ ਮਾਰ ਦੇਵਾਂਗਾ ਉਸ ਦੇ ਭਿਆਨਕ ਲੰਬੇ ਲੰਬੇ ਦੰਦ ਤੇ ਚੰਬੜੇ ਵਰਗੇ ਹੋਟ ਸਨ ਜਿਨ੍ਹਾਂ ਨੂੰ ਉਹ ਜੀਵ ਨਾਲ ਚੱਟ ਰਿਹਾ ਸੀ ਉਸਦੇ ਹੱਥ ਵਿੱਚ ਬਲਦੀ ਹੋਈ ਅੱਗ ਸੀ ਜੋ ਪਿੰਡ ਦੇ ਲੋਕਾਂ ਲਈ ਬਹੁਤ ਦੁਖਦਾਈ ਸੀ ਇਹ ਵੇਖ ਕੇ ਪਿੰਡ ਦੇ ਲੋਕ ਡਰ ਗਏ ਉਹਨਾਂ ਨੇ ਮੌਤ ਆਈ ਜਾਨ ਲਈ ਚਿਹਰੇ ਪੀਲੇ ਫੂਕ ਹੋ ਗਏ ਮੂੰਹ ਦੀ ਥੁੱਕ ਸੁੱਕ ਗਈ ਡਰ ਅਤੇ ਆਸ਼ਾਂਤੀ ਕਾਰਨ ਤਨ ਕੰਬਣ ਲੱਗ ਪਏ ਤੇ ਸੁੰਗੜ ਗਏ ਉਸ ਦਾਣਵ ਨੂੰ ਦੇਖਣ ਦੀ ਹਿੰਮਤ ਨਾ ਰਹੀ ਉਹਨਾਂ ਨੇ ਅੱਖਾਂ ਬੰਦ ਕਰ ਲਈਆਂ ਲੋਕ ਆਪਸ ਵਿੱਚ ਕਹਿਣ ਲੱਗੇ ਕਿ ਹੁਣ ਮੌਤ ਆ ਗਈ ਹੁਣ ਕਿਸ ਦੇ ਚਰਨਾਂ ਦੀ ਸ਼ਰਨ ਵਿੱਚ ਜਾਈਏ ਪਹਿਲਾਂ ਹੀ ਘਰਾਂ ਦੇ ਸੜਨ ਦੀ ਚਿੰਤਾ ਸੀ ਤੇ ਹੁਣ ਉਹਨਾਂ ਨੇ ਪ੍ਰਾਣਾਂ ਦਾ ਅੰਤ ਹੋਣਾ ਵੀ ਜਾਣ ਲਿਆ ਅਸੀਂ ਤਾਂ ਹੁਣ ਤੱਕ ਚਲੇ ਹੀ ਜਾਣਾ ਸੀ ਇਹਨਾਂ ਮਿਹਰਬਾਨ ਸੰਤਾਂ ਨੇ ਹੀ ਸਾਨੂੰ ਆਖ ਕੇ ਰੋਕ ਲਿਆ ਹੁਣ ਕੌਣ ਜਾਣਦਾ ਹੈ ਕਿ ਹੁਣ ਕਿਸ ਤਰ੍ਹਾਂ ਬੀਤੇਗੀ ਜੁੰਦੇ ਬਚਾਂਗੇ ਜਦ ਮਾਰੇ ਹੀ ਜਾਵਾਂਗੀ ਜਦੋਂ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁਰਸ਼ ਇਸਤਰੀਆਂ ਨੂੰ ਕੰਬਦੇ ਵੇਖਿਆ ਜੋ ਬਹੁਤ ਡਰ ਰਹੇ ਸਨ ਉਸ ਤੋਂ ਬਾਅਦ ਗੁਰੂ ਜੀ ਨੇ ਉਸ ਦੰਤਵਲ ਆਪਣੀ ਦ੍ਰਿਸ਼ਟੀ ਕੀਤੀ ਗੁਰੂ ਨਾਨਕ ਦੇਵ ਜੀ ਦੀ ਦ੍ਰਿਸ਼ਟੀ ਪੈਂਦੇ ਹੀ ਉਸੇ ਸਮੇਂ ਵੱਡੇ ਆਕਾਰ ਵਾਲਾ ਦਾਨਵ ਵਿਆਕੁਲ ਹੋ ਗਿਆ ਅਤੇ बेहोश ਹੋ ਕੇ ਧਰਤੀ ਤੇ ਡਿੱਗ ਪਿਆ ਜਿਵੇਂ ਕੋਈ ਪ੍ਰਾਣਾ ਦ੍ਰਗਤ ਹੋਵੇ ਤੇ ਉਹ ਹਵਾ ਦੇ ਝੋਕੇ ਨਾਲ ਉਖੜ ਗਿਆ ਹੋਵੇ ਉਸੇ ਤਰ੍ਹਾਂ ਨਾਲ ਇਹ ਭਾਰੀ ਤੇ ਭਿਆਨਕ ਦਾਨਵ ਭਟਣੀ ਖਾ ਕੇ ਡਿੱਗ ਪਿਆ ਡਿੱਗਦੇ ਸਮੇਂ ਹੀ ਉਸਨੇ ਆਪਣਾ ਸਿਰ ਛੁੱਟ ਦਿੱਤਾ ਦਇਆ ਦੇ ਭੰਡਾਰ ਗੁਰੂ ਨਾਨਕ ਦੇਵ ਜੀ ਨੂੰ ਇਹ ਵੇਖ ਕੇ ਉਸਤੇ ਦਇਆ ਆ ਗਈ ਕਿਉਂਕਿ ਅੰਤ ਨੂੰ ਉਸਨੇ ਨਿਮਰਤਾ ਦਿਖਾਈ ਸੀ ਉਸਦੇ ਸਿਰ ਨੂੰ ਗੁਰੂ ਜੀ ਨੇ ਚਰਨ ਕਮਲ ਛੁਆਏ ਗੁਰੂ ਜੀ ਦੇ ਚਰਨਾਂ ਦੀ ਛੋ ਨਾਲ ਦਾਨਵ ਦੀ ਬੇਹੋਸ਼ੀ ਦੂਰ ਹੋ ਗਈ ਅਤੇ ਉਸਦਾ ਸਰੀਰ ਸੁਚੇਤ ਹੋ ਗਿਆ ਜਿਵੇਂ ਸਸਤਰ ਨਾਲ ਫੱਟਲ ਹੋਏ ਨੂੰ ਸਜੀਵਣੀ ਬੁੱਟੀ ਦੇ ਸੁਗਾਂਣ ਨਾਲ ਹੋਸ਼ ਆ ਜਾਂਦੀ ਹੈ ਗੁਰੂ ਜੀ ਦੇ ਤੇਜ ਪ੍ਰਕਾਸ਼ ਦਾ ਅਸਰ ਵੇਖ ਕੇ ਉਸਦਾ ਮਨ ਬਹੁਤ ਨਿਮਰਤਾ ਵਿੱਚ ਆ ਗਿਆ ਕਹਿ ਲੱਗਾ ਗੁਰੂ ਜੀ ਮੇਰਾ ਅਪਰਾਧ ਬਖਸ਼ ਦਿਓ ਸਾਧੂ ਦੇ ਪੇਸ਼ ਵਿੱਚ ਤੁਸੀਂ ਤਾਂ ਪਰਮੇਸ਼ਰ ਹੀ ਹੋ ਅਗਿਆਨੀ ਹੋਣ ਕਾਰਨ ਮੈਂ ਤੁਹਾਡੀ ਵਿਡਿਆਈ ਨਹੀਂ ਜਾਣ ਸਕਿਆ ਤੁਸੀਂ ਤਾਂ ਮਹਾਤਮਾ ਹੋ ਮੈਂ ਤਾਂ ਇਨ੍ਹਾਂ ਲੋਕਾਂ ਤੋਂ ਈਨ ਮਨਾਉਣ ਲਈ ਇਨ੍ਹਾਂ ਦੇ ਘਰ-ਬਾਰ ਸਾੜ ਦਿੰਦਾ ਸਾਂ ਹੁਣ ਤੁਹਾਡੇ ਚਰਨ ਕਮਲ ਸੁਭਾਏ ਮਨ ਹੋਏ ਹਨ ਤੁਸੀਂ ਜੇ ਇੱਥੇ ਆ ਗਏ ਹੋ ਤਾਂ ਇਨ੍ਹਾਂ ਲੋਕਾਂ ਦੇ ਭਾਗ ਜਾਗ ਪਏ ਹਨ ਹੁਣ ਇਨ੍ਹਾਂ ਸਾਰਿਆਂ ਦਾ ਉਧਾਰ ਕਰੋ ਮੈਂ ਤਾਂ ਤੁਹਾਡੇ ਸੇਵਕਾਂ ਦਾ ਸੇਵਕ ਹਾਂ ਜੋ ਵੀ ਹੁਕਮ ਕਰੋਗੇ ਸਦਾ ਉਹੀ ਨਿਸ਼ਚੇ ਨਾਲ ਕਰਾਂਗਾ ਜਿਸ ਨਾਲ ਦੁੱਖਾਂ ਦਾ ਨਾਸ਼ ਹੋਵੇ ਦਿਆ ਕਰਨ ਵਾਲੇ ਗੁਰੂ ਜੀ ਨੇ ਬਚਨ ਕੀਤਾ ਕਿ ਇਸ ਪਿੰਡ ਵਿੱਚ ਧਰਮਸ਼ਾਲਾ ਬਣਾਓ ਉਸ ਵਿੱਚ ਲੋਕਾਂ ਨਾਲ ਮਿਲ ਕੇ ਕੀਰਤਨ ਕਰਿਆ ਕਰੋ ਜਦੋਂ ਵੀ ਦੁੱਖ ਤਕਲੀਫ ਆਵੇ ਸਤਨਾਮ ਦਾ ਸਿਮਰਨ ਕਰਿਆ ਕਰੋ ਜਿਸ ਨਾਲ ਪਾਪ ਨਸ਼ਟ ਹੋਣ ਉੱਤੇ ਆਪਣੇ ਸਿਰਾਂ ਤੇ ਪਾਣੀ ਢੋ ਕੇ ਲਿਆਵੋ ਜਿੱਤੇ ਕੀ ਸੰਗਤ ਵਿੱਚ ਜੁੜ ਕੇ ਲੋਕੀ ਕਰਤਾਰ ਦੀ ਭਗਤੀ ਕਰਦੇ ਹਨ ਸੇਵਾ ਕਰਨ ਨਾਲ ਮਨ ਨਿਰਮਲ ਹੋ ਜਾਂਦਾ ਹੈ ਅਤੇ ਜਨਮਾਂ ਜਨਮਾਂ ਦੇ ਪਾਪ ਨਸ਼ਟ ਹੋ ਜਾਂਦੇ ਹਨ ਸਤਨਾਮ ਦਾ ਸਿਮਰਨ ਕਰਨ ਨਾਲ ਅੰਤ ਸਮੇਂ ਆਸਾਨੀ ਨਾਲ ਮੁਕਤੀ ਪ੍ਰਾਪਤ ਹੋ ਜਾਂਦੀ ਹੈ ਜਗਤ ਗੁਰੂ ਜੀ ਦੇ ਉਪਦੇਸ਼ ਸੁਣ ਕੇ ਉਹਨਾਂ ਨੇ ਆਪਣੇ ਸਰ ਮੱਥੇ ਤੇ ਪ੍ਰਵਾਨ ਕਰ ਲਈ ਸੁੰਦਰ ਧਰਮਸ਼ਾਲਾ ਬਣਵਾ ਦਿੱਤੀ ਅਤੇ ਫਿਰ ਮਨ ਵਿੱਚ ਨਿਮਰਤਾ ਰੱਖ ਕੇ ਸੇਵਾ ਕਰਨ ਲੱਗ ਪਿਆ ਗੁਰੂ ਜੀ ਧਰਮਸ਼ਾਲਾ ਵਿੱਚ ਬੈਠ ਗਏ ਤੇ ਉਹ ਲੋਕਾਂ ਨੂੰ ਨਾਮ ਦਾ ਸਿਮਰਨ ਕਰੋ ਦਾ ਉਪਦੇਸ਼ ਦੇਣ ਲੱਗੇ ਮਹਾਨ ਕੀਰਤਨ ਕਰਨ ਲੱਗ ਪਏ ਸੁੱਖਾਂ ਦੇ ਘਰ ਗੁਰੂ ਜੀ ਨੇ ਭਗਤੀ ਦੀ ਰੀਤ ਸਿਖਾ ਦਿੱਤੀ ਨੇੜੇ ਟੇੜੇ ਦੇ ਪਿੰਡਾਂ ਦੇ ਲੋਕ ਗੁਰੂ ਜੀ ਦੀ ਅਜਹੀ ਰੀਤ ਸੁਣ ਕੇ ਦਰਸ਼ਨ ਕਰਨ ਲਈ ਪ੍ਰੇਮ ਸਹਿਤ ਆਉਂਦੇ ਭਗਤੀ ਭਾਵ ਸਿੱਖਦੇ ਅਤੇ ਭੈੜੀ ਮੱਤ ਦਾ ਨਾਚ ਕਰਦੇ ਦੇਸ਼ ਵਿੱਚ ਸਿੱਖੀ ਮਰਿਆਦਾ ਪ੍ਰਸਿੱਧ ਹੋ ਗਈ ਸੋ ਪਿਆਰੀ ਸਾ ਸੰਗਤ ਜੀ ਇਸ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰਜੀ ਜ਼ਰੂਰ ਲਿਖੋ